ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Update Today ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਅੱਜ ਰਾਤ ਦੇ ਮੌਸਮ, ਜਾਣੀ ਕਿ 16 ਨਵੰਬਰ 2024 ਸ਼ਾਮ 6 ਵਜੇ ਤੋਂ ਲੈ ਕੇ ਸਵੇਰੇ 6-7 ਵਜੇ ਦੀ ਕਿਵੇਂ ਦੀ ਅਪਡੇਟ ਹੈ। ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ, ਮੀਂਹ, ਹਨੇਰੀ, ਬੱਦਲਵਾਈ, ਧੁੰਦ ਜਾਂ ਫਿਰ ਹਵਾ ਦਾ ਕਿਵੇਂ ਦਾ ਰੁੱਖ ਰਹੇਗਾ ਤੇ ਕਿਸ ਤਰੀਕੇ ਨਾਲ ਕਿਸਾਨਾਂ ਦੇ ਲਈ ਮੌਸਮ ਅਗਲੇ 3-4 ਦਿਨਾਂ ਦੀ ਇੱਕ ਹਲਕੀ ਜਿਹੀ ਅਪਡੇਟ ਵੀ ਦੇਵਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀਏ ਤਾਂ ਸਾਨੂੰ ਹਲਕੇ ਦਰਮਿਆਨੇ ਇੱਕ ਬੱਦਲਵਾਈ ਧੁੰਦ ਵਰਗਾ ਮਾਹੌਲ ਉੱਤਰੀ ਪੰਜਾਬ ਦੇ ਵਿੱਚ 3-4 ਜ਼ਿਲ੍ਹੇ, ਖਾਸ ਤੌਰ ਤੇ ਗੁਰਦਾਸਪੁਰ, ਪਠਾਨਕੋਟ, ਥੋੜ੍ਹਾ ਬਹੁਤਾ ਹਿੱਸਾ ਉਹਦੇ ਵਿੱਚ ਸਾਨੂੰ ਕਪੂਰਥਲੇ ਦਾ, ਜਲੰਧਰ ਦਾ ਤੇ ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਕੁਝ ਹਿੱਸੇ ਇਹਦੇ ਵਿੱਚ ਆਉਂਦੇ ਦਿਖਾਈ ਦੇ ਰਹੇ ਨੇ। ਪਰ ਇਸ ਸਿਸਟਮ ਦਾ ਕੋਈ ਵੱਡਾ ਅਸਰ ਨਹੀਂ ਹੈ। ਇਹ ਹਲਕੇ ਤੋਂ ਦਰਮਿਆਨੇ ਸੁਭਾਅ ਦਾ ਸਿਸਟਮ ਹੈ ਤੇ ਹਵਾ ਦਾ ਰੁੱਖ ਪੱਛਮੀ ਹੋਣੇ ਕਾਰਨ ਇਹ ਸਿਸਟਮ ਅੱਗੇ ਲੰਘ ਜਾਵੇਗਾ, ਕੋਈ ਵੱਡੀ ਕਾਰਵਾਈ ਨਹੀਂ ਹੈ। ਦਿਨ ਦੇ ਵੇਲੇ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਧੁੱਪ ਅੱਜ ਨਿਕਲੀ ਹੈ ਤੇ ਕਿਸੇ ਬਹੁਤੇ ਹਿੱਸੇ ਵਿੱਚ ਧੁੰਦ ਵੀ ਰਹੀ ਹੈ। ਖਾਸ ਤੌਰ ਤੇ ਮਾਝੇ ਦੇ ਇਲਾਕੇ ਵਿੱਚ ਧੁੰਦ ਦਾ ਮਾਹੌਲ ਦੇਖਣ ਨੂੰ ਜ਼ਿਆਦਾ ਮਿਲਿਆ। ਪੱਛਮੀ ਹਵਾ ਹੋਣ ਦੇ ਕਾਰਨ ਹੁਣ ਮੌਸਮ ਸਾਫ਼ ਹੁੰਦਾ ਦਿਖਾਈ ਦੇ ਰਿਹਾ ਹੈ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਦੇ ਵਿੱਚ ਧੁੰਦ ਦਾ ਅਸਰ ਘਟਿਆ ਹੈ ਜਾਂ ਨਹੀਂ, ਧੁੱਪ ਵਗੈਰਾ ਨਿਕਲ ਰਹੀ ਹੈ ਜਾਂ ਨਹੀਂ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਨਾਲ ਦੀ ਨਾਲ ਸਬਸਕ੍ਰਾਈਬ ਕਰ ਦਿਓ, ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਉਹਨਾਂ ਤੱਕ ਜਿਨ੍ਹਾਂ ਨੂੰ ਮੌਸਮ ਦੀ ਜਾਣਕਾਰੀ ਦੀ ਜ਼ਰੂਰਤ ਰਹਿੰਦੀ ਹੈ। ਗੱਲ ਕੀਤੀ ਜਾਵੇ ਹਵਾ ਦੀ ਤਾਂ ਦੁਪਹਿਰ ਸਮੇਂ ਤੋਂ ਹੀ ਪੰਜਾਬ ਦੇ ਵਿੱਚ ਹਵਾ ਪੱਛਮ ਦਿਸ਼ਾ ਤੋਂ ਅਤੇ ਉੱਤਰ ਪੱਛਮ ਦਿਸ਼ਾ ਤੋਂ ਚੱਲਣੀ ਸ਼ੁਰੂ ਹੋ ਗਈ ਹੈ, ਜਿਸ ਦੇ ਨਾਲ ਕਿ ਪੰਜਾਬ ਦਾ ਹੁਣ ਠੰਡ ਵਾਲਾ ਮਾਹੌਲ ਬਣਨਾ ਸ਼ੁਰੂ ਹੋ ਜਾਵੇਗਾ, ਕਿਉਂਕਿ ਪੱਛਮੀ ਹਵਾ ਠੰਡੀ ਹੁੰਦੀ ਹੈ ਤੇ ਜੋ ਕਿ ਨਾਲ ਦੀ ਨਾਲ ਖੁਸ਼ਕ ਵੀ ਹੁੰਦੀ ਹੈ, ਜਿਸ ਦੇ ਨਾਲ ਮੌਸਮ ਵੀ ਕਲੀਅਰ ਹੋਣ ਦੇ ਚਾਂਸ ਵੱਧਦੇ ਦਿਖਾਈ ਦੇ ਰਹੇ ਨੇ। ਧੁੰਦ ਤੋਂ ਛੁਟਕਾਰਾ ਹੁਣ ਹੌਲੀ ਹੌਲੀ ਸਾਨੂੰ ਮਿਲਦਾ ਹੋਇਆ ਦਿਖਾਈ ਦੇ ਰਿਹਾ ਹੈ। ਮੀਂਹ ਦੀ ਸੰਭਾਵਨਾ ਫਿਲਹਾਲ ਅੱਜ ਰਾਤ ਕੋਈ ਬਣਦੀ ਦਿਖਾਈ ਨਹੀਂ ਦੇ ਰਹੀ। ਇਹ ਜਿਹੜੇ ਸਿਸਟਮ ਆਏ ਨੇ ਇਹ ਹਲਕੇ ਤੋਂ ਦਰਮਿਆਨੇ ਸੁਭਾਅ ਦੇ ਸਿਸਟਮ ਨੇ। ਕਿਣਮਣ ਕਣੀ ਇਹਨਾਂ ਇਲਾਕਿਆਂ ਦੇ ਵਿੱਚ ਹੋ ਸਕਦੀ ਹੈ ਤੇ ਉਸ ਤੋਂ ਇਲਾਵਾ ਕੋਈ ਵੱਡੀ ਕਾਰਵਾਈ ਨਹੀਂ ਹੈ। ਪਹਾੜੀ ਖੇਤਰਾਂ ਦੇ ਵਿੱਚ ਸਾਨੂੰ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਨੇ ਤੇ ਪਹਾੜੀ ਖੇਤਰਾਂ ਦੇ ਵਿੱਚ ਅਜਿਹੇ ਬੱਦਲਵਾਈ ਆਉਣ ਦੇ ਕਾਰਨ ਥੋੜ੍ਹੇ ਬਹੁਤੇ ਬਰਫ਼ਬਾਰੀ ਦੇ ਹਾਲਾਤ ਜਾਂ ਮੀਂਹ ਕਣੀ ਦੇ ਹਾਲਾਤ ਬਣ ਸਕਦੇ ਨੇ, ਪਰ ਪੰਜਾਬ ਦੇ ਵਿੱਚ ਅਤੇ ਮੈਦਾਨੀ ਭਾਗਾਂ ਦੇ ਵਿੱਚ ਇਸ ਦੇ ਕੋਈ ਚਾਂਸ ਬਣਦੇ ਦਿਖਾਈ ਨਹੀਂ ਦੇਣਗੇ। ਤਾਪਮਾਨ ਦੀ ਗੱਲ ਕਰੀਏ, ਫਿਲਹਾਲ ਜਿਹੜੇ ਤਾਪਮਾਨ ਨੇ ਉਹ 20-22 ਡਿਗਰੀ ਤੱਕ ਬਣੇ ਹੋਏ ਨੇ। ਰਾਤ 10 ਵਜੇ ਤੋਂ ਬਾਅਦ ਤਾਪਮਾਨ 20 ਡਿਗਰੀ ਤੋਂ ਥੱਲੇ ਆ ਜਾਣਗੇ ਤੇ ਸਵੇਰ ਹੁੰਦੇ ਹੁੰਦੇ ਤਾਪਮਾਨ 13-14 ਡਿਗਰੀ ਤੱਕ ਬਣ ਜਾਣਗੇ। ਇਹ ਸੀ ਜੀ ਅਪਡੇਟ 16 ਤਰੀਕ ਦੀ। ਬਾਕੀ 17 ਤਰੀਕ ਦੀ ਤੋਂ ਲੈ ਕੇ 22-25 ਤਰੀਕ ਤੱਕ ਦੇ ਜੋ ਮੌਸਮ ਦੀ ਜਾਣਕਾਰੀ ਹੈ ਉਹ ਤੁਹਾਡੇ ਤੱਕ ਸਵੇਰ ਦੇ ਵੇਲੇ ਸਾਂਝੀ ਕਰ ਦਿੱਤੀ ਜਾਵੇਗੀ। ਅਗਰ ਕੋਈ ਬੱਦਲੀ ਸਿਸਟਮ ਅਚਾਨਕ ਬਣਦਾ ਹੈ ਤਾਂ ਤੁਹਾਡੇ ਤੱਕ ਉਹ ਵੀ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਇਸੇ ਕਰਕੇ ਕਹਿੰਦੇ ਆ, ਬਾਰ-ਬਾਰ ਰਿਕੁਐਸਟ ਕਰਦੇ ਆ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਦੇ ਕਰੋ ਤੇ ਇਸ ਕਰਕੇ ਤੁਹਾਡੇ ਕੋਲ ਵੀਡੀਓ ਸਾਡੀ ਲਗਾਤਾਰ ਆਉਂਦੀਆਂ ਰਹਿਣਗੀਆਂ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ, ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ।